ਬੀਬੀ ਜੀ, ਹੁਣੇ ਹੁਣੇ ਹੀ ਜਿਹੜਾ ਫੈਸਲਾ ਆਇਆ ਹੈ, ਐਕਚੁਅਲੀ ਕੱਲ ਵੀ ਫੈਸਲਾ ਆਉਣ ਵਾਲਾ ਹੈਗਾ, ਕੱਲ ਦੇ ਫੈਸਲੇ ਤੋਂ ਪਹਿਲਾਂ ਹੀ ਐਡਾ ਵੱਡਾ ਫੈਸਲਾ ਲੈ ਲਿਆ ਗਿਆ, ਪਹਿਲਾਂ ਹੀ ਕਾਰਜਕਾਰੀ ਪ੍ਰਧਾਨ ਜਿਹੜਾ ਨਿਯੁਕਤ ਕਰ ਦਿੱਤਾ ਗਿਆ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਚੀਜ਼ ਨੂੰ?
ਫੈਸਲਾ ਨਹੀਂ ਲਿਆ, ਉਹ ਦੁਨੀਆ ਨੂੰ ਮੂਰਖ ਬਣਾਉਂਦੇ ਆ।
ਹਾਂਜੀ। ਅੱਛਾ ਜੀ।
ਠੀਕ ਹੈ, ਇਹ ਕੋਈ ਇਹ ਨਹੀਂ ਮਤਲਬ ਕਿ ਜਿਹੜਾ ਦੋਸ਼ੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਪ੍ਰਧਾਨ ਹੋਵੇ ਉਹ ਅਸਤੀਫਾ ਤੇ ਦੇਵੇ, ਪਰ ਫਿਰ ਦੋਸ਼ੀ ਉਹਨੂੰ ਵੀ ਬਰਾਬਰ ਦੇ ਦੋਸ਼ੀ ਨੂੰ ਫਿਰ ਲਾ ਰਿਹਾ।
ਹੂੰ ਹੂੰ ਹੂੰ। ਅੱਛਾ, ਉਹ ਵੀ ਦੋਸ਼ੀ।
ਕਿਹੜਾ ਮਾਰਕਾ ਮਾਰ ਲਿਆ?
ਹੂੰ
ਕਿਹੜਾ ਮਾਰਕਾ ਮਾਰ ਲਿਆ?
ਹੂੰ
ਐਕਟਿੰਗ ਪ੍ਰਧਾਨ ਲਾਤਾ, ਆਪ ਥੋੜਾ ਅਸਤੀਫਾ ਦਿੱਤਾ।
ਹੂੰ
ਇਹ ਡਿਕਟੇਟਰਸ਼ਿਪ, ਇਹਦਾ ਮਤਲਬ ਕੌਮ ਨੂੰ ਭੁੱਬਲ ਭੁੱਸੇ ਚ ਪਾਉਂਦੇ ਆ, ਪਾਗਲ ਬਣਾਉਂਦੇ ਆ ਕੌਮ ਨੂੰ।
ਹੂੰ ਹੂੰ
ਇਹਨਾਂ ਨੂੰ ਏਦਾਂ ਕੀ ਅਧਿਕਾਰ ਹੁੰਦਾ ਜੇ ਚੋਣ ਕਰਨੀ ਹੈ ਅਸਤੀਫਾ ਦੇਵੇ, ਡੈਲੀਗੇਟਸ ਦਾ ਇਕੱਠ ਹੋਵੇ, ਫਿਰ ਚੋਣ ਹੋਵੇ ਪ੍ਰਧਾਨ ਦੀ।
ਹੂੰ ਹੂੰ। ਨਹੀਂ, ਬਲਵਿੰਦਰ ਸਿੰਘ ਭੂੰਦੜ ਨੂੰ ਵੀ ਤੁਸੀਂ ਦੋਸ਼ੀ ਕਹਿ ਰਹੇ ਹੋ, ਇਦਾਂ ਇਹ ਕੀ ਕਰਨਾ ਹੈ?
ਇਹ ਦੋਸ਼ੀ ਹੈ ਜੀ ਜਿਹੜੇ ਨਾਲ ਦੇ ਸਾਰੇ, ਅਸੀਂ ਵੀ ਤੇ ਵਿੱਚ ਆਪਣੇ ਆਪ ਨੂੰ ਕਹੀਏ ਜਾ ਕੇ ਵੀ ਅਸੀਂ ਇਹਨਾਂ ਨਾਲ ਰਹੇ ਹਾਂ ਤੇ ਅਸੀਂ ਦੋਸ਼ੀ ਹਾਂ। ਉਹਦੇ ਸਾਡੇ ਤੋਂ ਵੱਡੇ ਦੋਸ਼ੀ ਹੈ ਬਿਲਕੁਲ ਹੀ, ਸਲਾਹਕਾਰ ਉਹਨੇ ਘਰ ਦੇ, ਉਹ ਤੇ ਉਹਦੇ ਸਲਾਹਕਾਰ ਨੇ ਸ਼ੁਰੂ ਤੋਂ ਲੈ ਕੇ ਪਰਿਵਾਰ ਦੇ ਕਿਚਨ ਕੈਬਨਿਟ 'ਚ ਹੈ।
ਹੂੰ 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 ਹੂੰ
ਅਸੀਂ ਤੇ ਨਾਲ ਦੇ ਵਰਕਰ ਹੀ ਹੈ ਨਾ। ਨਾਲੇ ਇਹਨਾਂ ਨੂੰ ਉਹੀ ਬੰਦੇ ਲੱਭਦੇ ਆ ਜੀ, ਮਾਵਾਂ ਧੀਆਂ ਗਾਉਣ ਵਾਲੀਆਂ ਤੇ ਪਿਓ ਪੁੱਤ ਜਾਂਜੀ, ਬਸ ਉਹੀ, ਉਹਨੂੰ ਇੱਥੇ ਲਾ ਦਿਓ, ਉਹਨੂੰ ਉੱਥੇ ਲਾ ਦਿਓ, ਉਹਨੂੰ ਉੱਥੇ ਲਾ ਦਿਓ, ਪਾਗਲ ਬਣਾਇਆ।
ਹੂੰ
ਜਿਹੜਾ ਇਹ ਕਹਾਂਗੀ ਜਿੰਨਾ ਕੁ ਮਾੜਾ ਮੋਟਾ ਅਕਾਲੀ ਦਲ ਤੇ ਸ਼੍ਰੋਮਣੀ akalidal ਵਿੱਚ ਕੋਈ ਮਾੜੀ ਮੋਟੀ ਕੋਈ ਲੋਕਾਂ ਦਾ ਵਿਸ਼ਵਾਸ ਹੋਏਗਾ, ਭਰੋਸਾ ਹੋਏਗਾ ਕਿ ਚਲੋ ਅਜੇ ਤੱਕ ਕਾਮਯਾਬ ਹੋ ਜਾਏਗਾ, ਉਹ ਵੀ ਅੱਜ ਗਿਆ।
ਹੂੰ ਹੂੰ ਹੂੰ। ਅੱਛਾ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜਾ ਇਹ ਫੈਸਲਾ ਲੈ ਲਿਆ ਅਚਾਨਕ, ਚਲੋ ਜਿਹਨੂੰ ਮਰਜ਼ੀ ਅਪੁਆਇੰਟ ਕੀਤਾ ਹੋਵੇ, ਇਹਦੇ ਬਾਵਜੂਦ ਉਹਨਾਂ ਨੂੰ ਹੁਣ ਐ ਕਹਿ ਦਈਏ ਕਿ ਉਹਨਾਂ ਨੂੰ ਵੀ ਸ਼ਾਇਦ ਹੁਣ ਲੱਗਦਾ ਪਿਆ ਕਿ ਕੱਲ ਨੂੰ ਫੈਸਲਾ ਕੁਝ ਗਲਤ ਹੋ ਸਕਦਾ ਜਾਂ ਉਹਨਾਂ ਦੇ ਖਿਲਾਫ ਹੋ ਸਕਦਾ।
ਮੈਂ ਤੇ ਕੱਲ ਦੀ ਗੱਲ ਹੀ ਨਹੀਂ ਕਰਦੀ ਜੀ, ਕੱਲ ਫੈਸਲਾ ਹੋਣਾ ਕਿ ਨਹੀਂ ਹੋਣਾ, ਅਜੇ ਉਹਨਾਂ ਨੂੰ ਬੁਲਾਇਆ ਕਿ ਨਹੀਂ ਬੁਲਾਇਆ।
ਹੂੰ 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 ਹੂੰ
ਪਹਿਲਾਂ ਬੁਲਾਉਣਗੇ ਸਿੰਘ ਸਾਹਿਬ, ਕਿਸੇ ਨੂੰ ਬੁਲਾਇਆ ਕਿ ਨਹੀਂ ਬੁਲਾਇਆ ਇਹਨੂੰ ਪਤਾ ਹੋਣਾ, ਮੈਨੂੰ ਤੁਹਾਨੂੰ ਤਾਂ ਪਤਾ ਨਹੀਂ।
ਹੂੰ। ਅੱਛਾ, ਤਾਂ ਵੀ
ਐਵੇਂ ਲੋਕੀ ਕਹੀ ਜਾਂਦੇ ਨੇ ਕੱਲ ਨੂੰ ਫੈਸਲਾ ਹੋਣਾ, ਕੱਲ ਨੂੰ ਫੈਸਲਾ ਹੋਣਾ।
ਪਰ ਇਸ ਦੇ ਬਾਵਜੂਦ ਫਿਰ ਉਹਨਾਂ ਨੇ ਐਡਾ ਵੱਡਾ ਫੈਸਲਾ ਹੁਣ ਕਿਉਂ ਲੈ ਲਿਆ?
ਸਿੰਘ ਸਾਹਿਬ ਪਹਿਲਾਂ ਉਹ ਸਟੱਡੀ ਕਰਕੇ ਫਿਰ ਬੁਲਾਉਣਗੇ ਤਾਂ ਹੀ। ਹੈਂ,
ਉਹਨਾਂ ਨੇ ਐਡਾ ਵੱਡਾ ਫੈਸਲਾ ਹੁਣੇ ਕਿਉਂ ਲੈ ਲਿਆ ਫਿਰ ਇਸ ਤਰ੍ਹਾਂ, ਇਹ ਕਿੱਦਾਂ?
ਕਾਹਦਾ ਵੱਡਾ ਜੀ, ਉਹਨੇ ਕਿਹੜਾ ਅਸਤੀਫਾ ਦੇ ਦਿੱਤਾ?
ਹੂੰ ਹੂੰ
ਉਹ ਕਿਹੜਾ ਪ੍ਰਧਾਨਗੀ ਛੱਡ ਦਿੱਤੀ ਉਹਨੇ?
ਹੂੰ।
ਉਹਨੇ ਵਰਕਿੰਗ ਪ੍ਰਧਾਨ ਲਾਇਆ ਨਾ ਆਪਣੀ ਥਾਂ ਤੇ, ਉਨੀ ਚਿਰ ਤੱਕ ਵਰਕਿੰਗ ਪ੍ਰਧਾਨ ਇਹ ਹੈ।
ਜੀ। ਠੀਕ ਹੈ, ਠੀਕ ਹੈ ਬੀਬੀ ਜੀ।
ਜਿੱਦਾਂ ਮੈਂ ਹੁਣ ਕਿਤੇ ਜਾਣਾ ਹੋਵੇ 2 ਦਿਨ ਲਈ, ਮੈਂ ਕਹਾਂ ਕਿ ਮੇਰੀ ਥਾਂ ਦੇ ਉੱਤੇ ਫਲਾਨਾ ਸਿੰਘ ਮੇਰਾ ਕੰਮ ਦੇਖੇਗਾ, ਬਸ ਆਹ ਹੈ ਜੀ।
ਹੂੰ ਹੂੰ। ਨਹੀਂ, ਹੋ ਸਕਦਾ ਹੈ ਕਿ ਉਹਨਾਂ ਦੇ ਮਨ 'ਚ ਵੀ ਐਂ ਆ ਗਿਆ ਹੋਵੇ ਕਿ ਮੈਂ ਥੋੜ੍ਹੀ ਦੇਰ ਹਟ ਜਾਂਦਾ, ਕੀ ਪਤਾ।
ਹਟੇ ਦੇਵੇ ਅਸਤੀਫਾ ਪੂਰਾ,
ਹੂੰ।
ਅਸਤੀਫਾ ਥੋੜ੍ਹਾ ਦਿੱਤਾ ਉਹਨੇ।
ਜੀ।
ਨਾਲੇ ਉਹਨੂੰ ਇਕੱਲੇ ਨੂੰ ਕੀ ਹੱਕ ਹੈ ਕਿ ਪ੍ਰਧਾਨ ਲਾਉਣ ਦੀ? ਫਿਰ
ਹੂੰ
ਜੇ ਪ੍ਰਧਾਨ ਵੀ ਪਾਰਟੀ ਦਾ ਲਾਉਣਾ ਹੋਵੇ ਤੇ ਪ੍ਰਧਾਨ ਤੇ ਚੁਣਿਆ ਜਾਂਦਾ ਹੁੰਦਾ।
ਹੂੰ। ਜੀ। ਠੀਕ ਹੈ, ਠੀਕ ਹੈ ਬੀਬੀ ਜੀ, ਬਹੁਤ ਸ਼ੁਕਰੀਆ।